ਜਿਹੜੀ ਗੱਲ ਜਦੋਂ ਆਪਾਂ ਸਿੱਖ ਦੀ ਕਰਦੇ ਹਾਂ, ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਸਿੱਖ ਸ਼ਬਦ ਸ਼ੁਰੂ ਹੋ ਗਿਆ ਸੀ। ਆਪਾਂ ਗੁਰਦੁਆਰੇ ਜਾ ਕੇ ਪਰਿਕਰਮਾ ਕਰਦੇ ਹਾਂ, ਉਹਦਾ ਮਤਲਬ ਇਹ ਹੁੰਦਾ ਆ ਕਿ ਅਸੀਂ ਜਿਹਦੀ ਪਰਿਕਰਮਾ ਕਰ ਰਹੇ ਹਾਂ, ਅਸੀਂ ਤੇਰੇ ਤੋਂ ਸਾਰਾ ਕੁਝ ਵਾਰ ਦਿੱਤਾ, ਕਿ ਤੈਨੂੰ ਅਸੀਂ ਇੰਨਾ ਪਿਆਰ ਕਰਦੇ ਹਾਂ, ਇੰਨਾ ਪਿਆਰ ਕਰਦੇ ਹਾਂ, ਧਨ ਦੌਲਤ ਕੁਛ ਵੀ ਨਹੀਂ, ਤੇਰੇ ਸਿਰ ਤੋਂ ਵਾਰ ਕੇ ਤੇਰੀ ਝੋਲੀ ਪਾਤਾ ਸਾਰਾ ਕੁਝ।
ਬਿਲਕੁਲ ਬਿਲਕੁਲ। ਮਕਸਦ ਤਾਂ ਇਹੀ ਹੈ ਕਿ ਮਹਾਰਾਜ ਅਸੀਂ ਸਾਰਾ ਕੁਛ, ਅਸੀਂ ਮੱਥਾ ਟੇਕਤਾ, ਅਸੀਂ ਤੁਹਾਡੇ ਹੋ ਗਏ ਹਾਂ, ਸਾਡੀ ਸੋਚ ਵੀ ਤੁਹਾਡੀ ਹੋ ਗਈ ਆ।
ਪੰਥ ਦੀ ਗੱਲ ਆ, ਸਾਂਝੀਵਾਲਤਾ ਦੀ ਗੱਲ ਆ, ਸਾਰਿਆਂ ਨੂੰ ਸਾਂਝੇ ਤੌਰ ਤੇ ਸੰਗਤ ਵਿੱਚੋਂ ਹੀ ਪੰਜ ਪਿਆਰੇ ਚੁਣ ਲੈ, ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਦਿੱਤੀ, ਫਿਰ ਉਸੇ ਖੰਡੇ ਬਾਟੇ ਦੀ ਪੌਲ ਉਹਨਾਂ ਨੂੰ ਕਿਹਾ ਵੀ ਮੈਨੂੰ ਵੀ ਦਿਓ, ਮੈਨੂੰ ਵੀ ਗੋਬਿੰਦ ਰਾਏ ਤੇ ਗੁਰੂ ਗੋਬਿੰਦ ਸਿੰਘ ਬਣਾ ਦਿਓ, ਤਾਂ ਕਿ ਸ਼ਖਸੀ ਗੱਲ ਜਿਹੜੀ ਆ, ਦੇਹ ਵਾਲੀ ਗੱਲ ਖਤਮ ਹੋ ਜਾਏ।
ਮੈਨੂੰ ਵੀ ਬਿਲਕੁਲ।
ਉਹ ਤਿਆਰੀ ਸੀ ਇਸ ਗੱਲ ਦੀ। ਕੁਰੂਕਸ਼ੇਤਰ ਪੂਰੇ ਹਿੰਦੁਸਤਾਨ ਦਾ, ਪੂਰੀ ਦੁਨੀਆ ਦੇ ਇੱਕੋ ਇੱਕ ਸ਼ਹਿਰ ਆ ਜਿੱਥੇ ਨੌ ਗੁਰੂ ਸਾਹਿਬਾਨ ਗਏ ਆ। ਗੁਰੂ ਨਾਨਕ ਸਾਹਿਬ ਦੀ ਬਹੁਤੀ ਪੰਜਾਬੀ ਆ, ਅਰਬੀ ਫਾਰਸੀ ਵੀ ਹੈਗੀ ਆ, ਬਾਕੀ ਸ਼ਬਦ ਹੈਗੇ ਆ। ਗੁਰੂ ਤੇਗ ਬਹਾਦਰ ਦੀ ਸਾਰੀ ਦੀ ਸਾਰੀ ਬਾਣੀ ਸਮੇਤ ਸ਼ਲੋਕਾਂ ਦੇ ਸਮੇਤ ਸ਼ਬਦਾਂ ਦੇ ਸਾਰੀ ਦੀ ਸਾਰੀ ਬਾਣੀ ਜਿਹੜੀ ਹਿੰਦਕੀ ਆ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Gur Itihas Bill T V U K Gurbani ਉੱਪਰ, ਅਤੇ ਮੇਰੇ ਨਾਲ ਹਨ ਹਮੇਸ਼ਾ ਵਾਂਗ ਰਣਜੀਤ ਸਿੰਘ ਜੀ ਰਾਣਾ। ਉਹ ਸਾਨੂੰ Guru Tegh Bahadur Ji ਮਹਾਰਾਜ ਦੀ Shaheedi Divas ਉੱਪਰ ਸਪੈਸ਼ਲ ਐਪੀਸੋਡ ਅਸੀਂ ਕਰ ਰਹੇ ਹਾਂ। ਗੁਰੂ ਸਾਹਿਬ ਦੀ ਜਰਨੀ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਅਤੇ ਗੁਰੂ ਸਾਹਿਬ ਦੀ ਜੀਵਨੀ ਬਾਰੇ ਸਾਨੂੰ ਦੱਸ ਰਹੇ ਹਨ। ਔਰ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਗੱਲਬਾਤ ਕਰ ਰਹੇ ਸੀ ਕਿ ਕਿ ਮਹਾਰਾਜ ਅਨੰਦਪੁਰ ਸਾਹਿਬ ਦੀ, ਮੈਂ ਵੀ ਅੱਜ ਦੇ ਟਾਈਮ ਦੇ ਨਾਲ ਅਨੰਦਪੁਰ ਸਾਹਿਬ ਹੀ ਕਹਿ ਰਿਹਾ ਹਾਂ। ਸਭ ਤੋਂ ਪਹਿਲਾਂ ਭਾਜੀ ਇੱਕ ਵਾਰ ਤੁਹਾਡਾ ਫਿਰ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਭਾਜੀ ਇੰਨਾ ਵਧੀਆ ਤੁਸੀਂ ਸਾਡੀ ਸਾਧ ਸੰਗਤ ਨੂੰ ਗੁਰੂ ਮਹਾਰਾਜ ਦੇ ਇਤਿਹਾਸ ਬਾਰੇ ਦੱਸ ਰਹੇ ਹੋ, ਇਹਦੇ ਲਈ ਸ਼ਬਦ ਸਾਡੇ ਕੋਲ ਥੋੜ੍ਹੇ ਆ। ਔਰ ਭਾਜੀ ਮੈਨੂੰ ਜਿੱਥੋਂ ਤੱਕ ਥੋੜ੍ਹਾ ਬਹੁਤਾ ਇਤਿਹਾਸ ਦੀ ਨੌਲੇਜ ਆ ਕਿ ਗੁਰੂ ਸਾਹਿਬ ਅਨੰਦਪੁਰ ਸਾਹਿਬ ਦੀ ਉਸਾਰੀ ਕਰਦੇ ਕਰਦੇ ਦੱਖਣ ਪੂਰਬ ਭਾਰਤੀ ਰਾਜਾਵਾਂ ਵੱਲ ਗਏ ਸੀਗੇ। ਕੋਈ ਜ਼ਰੂਰੀ ਕੰਮ ਸੀ ਕੋਈ ਬਹੁਤ, ਉਹ ਕਿਉਂ ਜਾਣਾ ਪਿਆ ਉਹਨਾਂ ਨੂੰ ਵਿੱਚ ਹੀ ਇਹ ਸਾਰਾ ਕੁਝ ਛੱਡ ਕੇ?
ਤੁਹਾਡਾ ਸਵਾਲ ਜਿਹੜਾ ਨਾ ਬੜਾ ਜ਼ਰੂਰੀ ਸੀ
ਜੀ।
ਸਤਿਗੁਰੂ ਜੀ ਸੋਲਾਂ ਸੌ ਚੌਂਹਠ ਚ ਗੁਰਗੱਦੀ ਤੇ ਬੈਠੇ ਆ।
ਹਾਂਜੀ।
ਸੋਲਾਂ ਸੌ ਪੈਂਹਠ ਚ ਅਨੰਦਪੁਰ ਸਾਹਿਬ ਦੀ ਜਿਹੜਾ ਚੱਕ ਨਾਨਕੀ ਸੀ ਉਹਦੀ ਉਸਾਰੀ ਸ਼ੁਰੂ ਕਰ ਦਿੱਤੀ ਉਹਨਾਂ ਨੇ।
ਸਤਿਗੁਰੂ ਨੇ ਇਸ ਸਮੇਂ ਦੇ ਵਿੱਚ ਬਾਬੇ ਬਕਾਲੇ ਤੋਂ ਅੰਮ੍ਰਿਤਸਰ ਜਾ ਕੇ ਮਾਝੇ ਦੀ ਵੀ ਸਾਰ ਦੇਖ ਲਈ, ਲੈ ਲਈ ਸੀਗੀ। ਉਹਨਾਂ ਪਿੰਡਾਂ 'ਚ ਘੁੰਮ ਕੇ ਵਲੇ ਪਿੰਡ ਲੱਗਿਆ, ਮਾਝੇ ਤੋਂ ਗਿਆ। ਉਦੋਂ ਬਾਅਦ 'ਚ ਬਕਾਲੇ ਤੋਂ ਫਿਰ ਕਰਤਾਰਪੁਰ ਵਾਲੇ ਬੰਨੇ ਆਏ, ਦੁਆਬੇ ਦੇ ਸ਼ਹਿਰਾਂ ਦੇ ਵਿੱਚੋਂ, ਦੁਆਬੇ ਵਿੱਚੋਂ ਨਿਕਲੇ, ਕਰਤਾਰਪੁਰ ਤੋਂ ਤੁਰੇ ਸਤਿਗੁਰੂ, ਫਿਰ ਕੀਰਤਪੁਰ ਪਹੁੰਚੇ, ਫਿਰ ਪਹਾੜੀ ਰਾਜੇ ਜੀ ਘੁੰਮ ਲਿਆ।
ਹਾਂਜੀ।
ਸਾਰਿਆਂ ਨੂੰ ਤਕਰੀਬਨ ਤਕਰੀਬਨ ਇਹ ਸਾਰ ਲੈ ਲਈ ਸੀ। ਮਾਲਵੇ ਜੀ ਨਹੀਂ ਸੀਗਾ, ਮਾਲਵੇ ਜਾਣਾ ਸੀ ਉਹਨਾਂ ਨੇ। ਤੇ ਜਦੋਂ ਮੈਂ ਕਹਿੰਦਾ ਨਾ ਦੁਆਬੇ ਦੀ ਸਾਰ ਲੈ ਲਈ ਸੀ, ਤੇ ਇਹਨਾਂ ਕਰਤਾਰਪੁਰ ਤੋਂ ਜਦੋਂ ਕੀਰਤਪੁਰ ਗਏ ਸਤਿਗੁਰੂ ਜੀ, ਜਲੰਧਰ ਦੇ ਵਿੱਚ ਦੀ, ਫਗਵਾੜੇ ਦੇ ਵਿੱਚ ਦੀ, ਚਰਨ ਕੋਲ ਬੰਗਾ ਗੁਰਦੁਆਰਾ, ਉੱਧਰ ਦੀ ਸਾਰੇ ਬੰਨੇ ਘੁੰਮ ਕੇ ਗਏ, ਪਿੰਡਾਂ ਦੇ ਵਿੱਚ ਦੀ ਹੁੰਦੇ ਹੁੰਦੇ ਗਏ।
ਹਾਂਜੀ।
ਔਰ ਯਾਦ ਦੇ ਵਿੱਚ ਆਪਣੇ ਇਸ ਇਲਾਕੇ ਦੇ ਵਿੱਚ ਇੱਕ ਹਜ਼ਾਰਾ ਪਿੰਡ ਆ, ਢੱਡੇ ਦੇ ਨਾਲ, ਢੱਡਾ ਪਿੰਡ ਦੇ ਨਾਲ ਹਜ਼ਾਰਾ ਪਿੰਡ ਆ, ਉੱਥੇ ਗੁਰੂ ਤੇਗ ਬਹਾਦਰ ਦਾ ਗੁਰਦੁਆਰਾ ਆ।
ਅੱਛਾ ਜੀ, ਹਜ਼ਾਰਾ।
ਮੈਂ ਤਾਂ ਉਹ ਦੱਸਤਾ ਕਿ ਮੇਰੇ ਇੱਕਦਮ ਮਨ 'ਚ ਖਿਆਲ 'ਚ ਆ ਗਿਆ।
ਅੱਛਾ ਜੀ। ਬਿਲਕੁਲ।
ਤੇ ਸਤਿਗੁਰੂ ਜਦੋਂ ਗਏ ਸੀ, ਸਤਿਗੁਰੂ ਕਰਤਾਰਪੁਰ ਤੋਂ ਅਚਨਚੇਤੀ ਤੁਰ ਪਿਆ ਸੀ, ਕਿਸ਼ਨਗੜ੍ਹ ਦੇ ਵਿੱਚੋਂ ਦੀ ਲੰਘੇ, ਆਦਮਪੁਰ ਦੇ ਜੰਡੂ ਸਿੰਘ ਦੇ ਕੋਲ ਕੋਲ ਦੀ ਉੱਧਰ ਨੂੰ ਜਾਣਾ ਸੀ, ਜੌਲਾਂ ਦੇ ਕੋਲ ਦੀ। ਤੇ ਉੱਥੇ ਪਿੰਡ ਜਦੋਂ ਢੱਡੇ ਪਹੁੰਚੇ ਤੇ ਪਿੰਡ ਦੇ ਬਾਹਰ-ਬਾਹਰ ਉਹਨਾਂ ਨੇ ਟਿਕਾਣਾ ਕਰ ਲਿਆ। ਸੰਗਤ ਬਹੁਤ ਥੋੜ੍ਹੀ ਆਈ, ਦੱਸ ਕੇ ਥੋੜ੍ਹਾ ਗਿਆ ਸੀ, ਪਰ ਜਿੱਦਾਂ ਪਤਾ ਲੱਗਾ ਸੰਗਤ ਥੋੜ੍ਹੀ ਆ ਗਈ ਤੇ ਇੱਕ ਮੋਹਤਬਰ ਨੂੰ ਲੱਗਾ ਬਈ ਸੰਗਤ ਥੋੜ੍ਹੀ ਆਈ ਆ, ਗੁਰੂ ਸਾਹਿਬ ਆਏ ਆ, ਬੜੀ ਵੱਡੀ ਗੱਲ ਆ।
ਹਾਂਜੀ। ਅੱਛਾ ਜੀ।
ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਇਸ ਇਲਾਕੇ 'ਚ ਪਹਿਲਾਂ ਘੁੰਮ ਗਏ ਸੀ, ਜੰਡੂ ਸਿੰਘੇ ਹੋ ਗਏ ਸੀ, ਕਪੂਰੇ ਪਿੰਡ 'ਚ ਹੋ ਗਏ ਸੀਗੇ, ਡੋਲੀ ਭਾਈ ਵੱਲ ਨੂੰ ਸਾਰੇ ਬੰਨੇ ਗੁਰੂ ਹਰਰਾਏ ਸਾਹਿਬ ਗਏ ਸੀ, ਸਾਰਾ ਕੁਛ ਗੁਰੂ ਸਾਹਿਬ ਦੀ ਬੜੀ ਮਾਨਤਾ ਸੀਗੀ। ਪਰ ਸੰਗਤ ਥੋੜ੍ਹੀ ਦੇਖ ਕੇ ਮੋਹਤਬਰ ਕਹਿੰਦਾ, ਗੁਰੂ ਸਾਹਿਬ ਸੰਗਤ ਥੋੜ੍ਹੀ ਆਈ ਆ। ਤੇ ਸਤਿਗੁਰੂ ਨੇ ਸਹਿਜ ਸੁਭਾਅ ਨਾਲ ਕਿਹਾ, ਕੋਈ ਗੱਲ ਨਹੀਂ, ਹਜ਼ਾਰਾਂ ਹੀ ਹੋਣਗੇ। ਤੇ ਜਿੱਥੇ ਉਹ ਡੇਰਾ ਲਾਇਆ ਸੀ ਡੇਰੇ ਦੇ ਪਿੰਡ ਦੇ ਬਾਹਰ-ਬਾਹਰ, ਉਹ ਹਜ਼ਾਰਾਂ ਪਿੰਡ ਉੱਥੇ ਵਸ ਗਿਆ। ਤੇ ਪਿੰਡ ਬਹੁਤ ਵੱਡਾ ਆ ਅੱਜ, ਜਿਹੜਾ ਢੱਡੇ ਪਿੰਡ ਵੱਡਾ ਪਿੰਡ ਸੀ ਨੇੜੇ, ਉਹ ਉਹਦੇ ਤੋਂ ਵੀ ਵੱਡਾ ਪਿੰਡ ਬਣ ਗਿਆ, ਢੱਡੇ ਛੋਟਾ ਰਹਿ ਗਿਆ, ਆਲੇ ਦੁਆਲੇ ਦੇ ਪਿੰਡਾਂ 'ਚ ਵੱਡਾ ਇਤਿਹਾਸਕ ਗੁਰਦੁਆਰਾ।
ਛੋਟਾ ਹੋ ਗਿਆ। ਹੂੰ। ਭਾਜੀ ਇੱਥੇ ਛੋਟਾ ਜਿਹਾ ਸਵਾਲ ਹੈ ਤੁਹਾਨੂੰ, ਜਦੋਂ ਤੁਸੀਂ ਕਿਹਾ ਹਜ਼ਾਰੇ ਪਿੰਡ ਦੇ ਵਿੱਚ ਸੰਗਤ ਥੋੜ੍ਹੀ ਆਈ ਔਰ ਉੱਥੇ ਦੇ ਮੋਤਬਾਨ ਨੂੰ ਫਿਕ ਫਿਕਰ ਤਾਂ ਨਹੀਂ ਕਹਿ ਸਕਦੇ, ਮਤਲਬ ਉਹਨਾਂ ਨੂੰ ਵਧੀਆ ਨਹੀਂ ਲੱਗਾ ਕਿ ਗੁਰੂ ਸਾਹਿਬ ਆਏ ਔਰ ਸੰਗਤ ਥੋੜ੍ਹੀ ਆਈ ਆ, ਪਰ ਉਹ ਸਾਰੀ ਸੰਗਤ ਜਿਹੜੀ ਸੀ ਉਹਦੇ ਵਿੱਚ ਹਿੰਦੂ ਵੀ ਸੀ, ਮੁਸਲਮਾਨ ਵੀ ਸਨ।
ਦੇਖੋ, ਗੁਰੂ ਨਾਨਕ ਨਾਮ ਲੇਵਾ ਦਾ ਮਤਲਬ ਹੈਗਾ ਵੀ ਜਿਹੜੇ ਮਰਜ਼ੀ ਧਰਮ ਚੋਂ, ਜਿਹੜੇ ਮਰਜ਼ੀ ਮਰਜ਼ੀ ਮਜ਼ਹਬ ਚੋਂ, ਜਿਹੜੀ ਮਰਜ਼ੀ ਜਾਤ ਚੋਂ ਗੁਰੂ ਨਾਨਕ ਦੇ ਦਰ ਤੇ ਆ ਗਿਆ, ਗੁਰੂ ਨਾਨਕ ਨਾਮ ਲੇਵਾ ਬਣ ਗਿਆ।
ਜੀ।
ਇੱਦਾਂ ਸਮਝੋ ਤੁਸੀਂ।
ਹਾਂਜੀ।
ਜਿਹੜੀ ਗੱਲ ਜਦੋਂ ਆਪ ਸਿੱਖ ਦੀ ਕਰਦੇ ਹਾਂ, ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਸਿੱਖ ਸ਼ਬਦ ਸ਼ੁਰੂ ਹੋ ਗਿਆ ਸੀ। ਸਿੱਖ ਸ਼ਬਦ ਗੁਰੂ ਨਾਨਕ ਸਾਹਿਬ ਦਾ ਦਿੱਤਾ ਹੋਇਆ। ਜਿਹੜਾ ਗੁਰੂ ਗੋਬਿੰਦ ਸਿੰਘ ਨੇ ਬਣਾਇਆ ਸ਼ਬਦ, ਉਹ ਹੈਗਾ ਸ਼ਬਦ ਸਿੰਘ ਤੇ ਖਾਲਸਾ
ਸਿੱਖ। ਹਾਂਜੀ, ਉਹ ਸਿੰਘ ਹੈ। ਚਲੋ ਜੇ ਜੇ ਹੁਣ ਆਪਣੀ ਇਸ ਗੱਲ ਤੇ ਗੱਲ ਚੱਲਦੀ ਪਈ ਆ, ਤੁਸੀਂ ਮੇਰੇ ਦੇਖਣ ਵਾਲਿਆਂ ਨੂੰ, ਸਾਧ ਸੰਗਤ ਨੂੰ ਥੋੜ੍ਹਾ ਜਿਹਾ ਇਹ ਸਮਝਾਵੋ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਾਂ ਅੰਮ੍ਰਿਤ ਪ੍ਰਚਾਰ ਕੀਤਾ, ਉਹਨਾਂ ਨੇ ਅੰਮ੍ਰਿਤ ਦਾ ਖੰਡੇ ਦੀ ਪੌ ਦਿੱਤੀ, ਬਾਟਾ ਸਾਹਿਬ ਦੇ ਵਿੱਚ ਅੰਮ੍ਰਿਤ ਬਣਾਇਆ, ਫਿਰ ਉਸ ਤਰੀਕੇ ਨਾਲ ਸਿੰਘ ਸਜਾਏ।
ਜੀ, ਖੰਡੇ ਦੀ ਪੌੜ
ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਕਹਿੰਦੇ ਵੀ ਆਪਣੇ ਚਰਨ ਧੋ ਕੇ ਫਿਰ ਉਹ ਅੰਗੂਠਾ ਇੱਕ ਵੱਡੇ ਕੋਈ ਬਰਤਨ ਕਹਿ ਲਓ ਜਾਂ ਕੁਛ ਉਹਦੇ ਵਿੱਚ ਲਾਉਂਦੇ ਸੀ ਅਤੇ ਸਾਧ ਸੰਗਤ ਥੋੜ੍ਹਾ ਥੋੜ੍ਹਾ ਉਹ ਜਲ ਛਕਦੇ ਸੀ। ਉਹਦੇ ਬਾਰੇ ਥੋੜ੍ਹਾ ਜਿਹਾ।
ਹਾਂਜੀ, ਦੇਖੋ, ਸ਼ਬਦ ਸਾਡਾ ਪਹਿਲਾ ਹੈਗਾ, ਜੋ ਤੁਸੀਂ ਗੱਲ ਕਹਿਤੀ ਉਨੀ ਗੱਲ ਹੀ ਆ, ਬਹੁਤ ਬਰੀਫ 'ਚ ਹੀ ਕਹੂੰਗਾ ਕਿਉਂਕਿ ਆਪਾਂ ਗੁਰੂ ਤੇਗ ਬਹਾਦਰ ਦੀ ਗੱਲ ਕਰ ਰਹੇ ਆ।
ਜੀ ਜੀ
ਜਿਹੜੀ ਸਾਡੀ ਪੂਰੀ ਭਾਰਤ ਵਰਸ਼ ਦੀ ਪੁਰਾਣੀ ਸੰਸਕ੍ਰਿਤੀ ਦੀ ਮਰਿਆਦਾ ਆ,
ਹਾਂਜੀ,
ਉਹ ਮਰਿਆਦਾ ਹੈਗੀ ਆ ਜਿਹਨੂੰ ਗੁਰੂ ਧਾਰਨਾ ਉਹਦੇ ਲਈ ਪੂਰੇ ਸਮਰਪਿਤ ਭਾਵ ਹੋਣੇ ਚਾਹੀਦੇ ਆ।
ਬਿਲਕੁਲ
ਜੇ ਤੁਸੀਂ ਸਮਰਪਿਤ ਹੀ ਨਹੀਂ ਹੋਏ, ਪੂਰੀ ਤਰ੍ਹਾਂ ਆਪਣਾ ਭਾਰਪਤੀ ਨਹੀਂ ਕੀਤਾ, ਤੇ ਫਿਰ ਇਹਦਾ ਮਤਲਬ ਲਿਆ ਤੁਸੀਂ ਗੁਰੂ ਦੀ ਗੱਲ ਵੀ ਨਹੀਂ ਮੰਨਣੀ। ਗੱਲ ਤਾਂ ਹੀ ਮੰਨੋਗੇ ਨਾ ਜੇ ਆਪਣੇ ਨੂੰ ਸਮਰਪਿਤ ਕਰੋਗੇ।
ਬਿਲਕੁਲ।
ਰਾਜਾ ਜਨਕ ਨੇ ਅਸ਼ਟਾਵਕਰ ਨੂੰ ਜਦੋਂ ਗੁਰੂ ਧਾਰਿਆ ਸੀਗਾ, ਉਹਨੇ ਕਿਹਾ ਵੀ ਮੈਨੂੰ ਉਪਦੇਸ਼ ਚਾਹੀਦਾ ਘੋੜੇ ਤੇ ਚੜ੍ਹਦੇ ਚੜ੍ਹਦੇ ਨੂੰ। ਤੇ ਅਸ਼ਟਾਵਕਰ ਨੇ ਕਿਹਾ ਵੀ ਤੂੰ ਆਪਣਾ ਮਨ ਮੈਨੂੰ ਦੇ ਦੇ। ਮਨ ਦੇਣ ਦਾ ਮਤਲਬ ਵੀ ਤੈਨੂੰ ਕੋਈ ਫੁਰਨਾ ਫੁਰਨ ਦਾ ਵੀ ਹੱਕ ਹੈ ਨਹੀਂਗਾ ਜੇ ਮਨ ਪਹਿਲਾਂ ਲੈ ਲਿਆ। ਮਨ ਤੁਸੀਂ ਤਾਂ ਦਿਓਗੇ, ਫੁਰਨਾ ਤਾਂ ਨਹੀਂ ਤੁਹਾਨੂੰ ਕੋਈ ਫੁਰੂਗਾ, ਪੂਰੀ ਨੂੰ ਗੁਰੂ ਨੂੰ ਪੂਰੀ ਤਰ੍ਹਾਂ ਸਮਰਪਿਤ ਹੋ ਜਾਓਗੇ ਤੇ ਪ੍ਰਾਪਤੀ ਤਾਂ ਉੱਥੋਂ ਹੋਣੀ ਆ, ਸਮਰਪਿਤ ਹੋ ਕੇ ਹੋਣੀ ਆ।
ਹਾਂਜੀ,
ਸੋ ਸਮਰਪਿਤ ਹੋਣ ਦਾ ਇੱਕ ਤਰੀਕਾ ਜਿਹੜਾ ਸਾਡੇ ਪੁਰਾਣੇ ਰਿਸ਼ੀਆਂ ਮੁਨੀਆਂ ਪੂਰੇ ਹਿੰਦੁਸਤਾਨ ਦੀ ਸਨਾਤਨ ਧਰਮ ਨੇ ਚੁਣਿਆ ਸੀਗਾ, ਪੂਰੇ ਦਾ ਪੂਰਾ ਜਿਹੜਾ ਚੱਲਦਾ ਰਿਹਾ ਗੁਰੂ ਤੇਗ ਬਹਾਦਰ ਤੱਕ, ਉਹ ਸੀਗਾ ਵੀ ਗੁਰੂ ਨਾਨਕ ਸਾਹਿਬ ਅੱਜ ਵੀ ਉਹੀ ਚੱਲਦਾ ਬਹੁਤਾ। ਜਦੋਂ ਸਵੇਰੇ ਇਸ਼ਨਾਨ ਕਰਦੇ, ਇਸ਼ਨਾਨ ਕਰਨ ਤੋਂ ਬਾਅਦ ਇਸ਼ਨਾਨ ਪਾਣੀ ਕਰਕੇ ਪੈਰ ਸੁੱਚੇ ਕਰਕੇ ਆਪਣੇ ਆਪ ਨੂੰ ਸਾਰਾ ਸੁੱਚ ਦੇ ਵਿੱਚ ਆ ਕੇ ਆਪਣਾ ਪੂਰਾ ਬਾਣੀ ਦੇ ਜਾਪ ਕਰਕੇ ਆਪਣੇ ਆਪ ਨੂੰ ਪੂਰਾ ਪਰਮਾਤਮਾ ਨਾਲ ਜੋੜ ਕੇ ਆਏ, ਤਾਂ ਪਰਮਾਤਮਾ ਰੂਪ ਹੀ ਸੀਗੇ, ਪਰ ਪੂਰੀ ਤਰ੍ਹਾਂ ਪੂਰੀ ਲਿਵ ਜੋੜ ਕੇ ਆਪਣੀ ਸਾਰੀ ਦੀ ਸਾਰੀ ਸ਼ਕਤੀ ਆਪਣੇ ਰੋਮਾਂ 'ਚ ਲਿਆ ਕੇ, ਪੈਰ ਦੇ ਅੰਗੂਠੇ 'ਚ ਲਿਆ ਕੇ, ਸਾਰੀ ਸ਼ਕਤੀ ਸਾਰੀਆਂ ਸ਼ਕਤੀਆਂ ਕੇਂਦਰਿਤ ਕਰਕੇ ਤੇ ਫਿਰ ਜਲ ਜਿਹੜਾ ਨਿਰਮਲ ਜਲ ਸੀ ਇਕੱਠਾ ਕੀਤਾ ਹੁੰਦਾ ਤੇ ਉਹਨੂੰ ਆਪਣੇ ਪੈਰ ਦਾ ਅੰਗੂਠਾ ਛੁਆਉਂਦੇ ਸੀਗੇ।
ਹਾਂਜੀ, ਅੱਛਾ ਜੀ,
ਜਦੋਂ ਪੈਰ ਦਾ ਅੰਗੂਠਾ ਛੁਆਤਾ ਤੇ ਗੁਰੂ ਨਾਨਕ ਸਾਹਿਬ ਦੀਆਂ ਸਾਰੀਆਂ ਸ਼ਕਤੀਆਂ ਜਿਹੜੀਆਂ ਉਹਦੇ 'ਚ ਆ ਗਈਆਂ, ਤੇ ਜਿੰਨੇ ਲੈਣੀ ਉਹਨੇ ਚੂਲਾ ਚੂਲਾ ਉੱਥੋਂ ਲੈ ਕੇ, ਮੈਂ ਕਹਿਣਾ ਅੱਜ ਗੁਰੂ ਨਾਨਕ ਦੀ ਚਰਨ ਪੌਲ ਲੈ ਲਈ, ਮੈਂ ਗੁਰੂ ਨਾਨਕ ਦਾ ਸਿੱਖ ਬਣ ਗਿਆ। ਤੇ ਜਦੋਂ ਤੁਸੀਂ ਕਿਸੇ ਦੀ ਚਰਨ ਪੌਲ ਲੈ ਲੈਂਦੇ ਆ, ਕਿਸੇ ਦੇ ਮੂਹਰੇ ਝੁਕਣਾ ਵੀ ਇਹੀ ਹੁੰਦਾ, ਕਿਸੇ ਦੇ ਪੈਰੀ ਹੱਥ ਲਾਉਣਾ ਵੀ ਇਹੀ ਹੁੰਦਾ।
ਬਿਲਕੁਲ, ਹਾਂਜੀ ਹਾਂਜੀ, ਇਹੀ ਹੈ,
ਜਦੋਂ ਤੁਸੀਂ ਆਪਣੇ ਬਜ਼ੁਰਗਾਂ ਦੇ ਵੱਡਿਆਂ ਦੇ ਪੈਰੀ ਹੱਥ ਲਾਉਣੇ ਆ, ਆਪਾਂ ਕਹਿੰਦੇ ਆ ਅਸੀਂ ਤੇਰੇ ਤੇ ਸਭ ਕੁਝ ਵਾਰ ਦਿੱਤਾ। ਆਪਾਂ ਗੁਰਦੁਆਰੇ ਜਾ ਕੇ ਪਰਿਕਰਮਾ ਕਰਦੇ ਆ, ਉਹਦਾ ਮਤਲਬ ਇਹ ਹੁੰਦਾ ਆ ਕਿ ਅਸੀਂ ਜਿਹਦੀ ਪਰਿਕਰਮਾ ਕਰ ਰਹੇ ਹਾਂ, ਅਸੀਂ ਤੇਰੇ ਤੋਂ ਸਾਰਾ ਕੁਝ ਵਾਰ ਦਿੱਤਾ।
ਬਿਲਕੁਲ ਬਿਲਕੁਲ।
ਪਰਿਕਰਮਾ ਕਰਨ ਦਾ ਇਹਦੀ ਇਹਨੂੰ ਪਰਿਕਰਮਾ ਤੋਂ ਇੱਕ ਹੋਰ ਅੰਦਾਜ਼ 'ਚ ਸਮਝੋ। ਆਮ ਤੌਰ ਤੇ ਕਿਸੇ ਦੇ ਚਰਨਾਂ ਦਾ ਪਾਣੀ ਪੀਣਾ ਛੋ ਗੱਲ ਔਖੀ ਲੱਗਦੀ ਆ, ਪਰ ਤੁਸੀਂ ਜਿਹਨੂੰ ਗੁਰੂ ਮੰਨ ਲਿਆ, ਜਿਹਨੂੰ ਰੱਬ ਰੂਪ ਮੰਨ ਲਿਆ, ਜਿਹਨੂੰ ਸਾਰੀਆਂ ਸ਼ਕਤੀਆਂ ਦਾ ਮਾਲਕ ਮੰਨ ਲਿਆ ਆ, ਤਾਂ ਹੀ ਤੁਸੀਂ ਉਹਦੇ ਚਰਨਾਂ ਦੇ ਅੰਗੂਠੇ ਦਾ ਜਲ ਛਕ ਸਕਦੇ ਆ।
ਔਖੀ ਲੱਗਦੀ, ਹਾਂਜੀ,
ਤੇ ਉਹ ਮੰਨਣਾ ਪੈਣਾ ਪਹਿਲਾਂ।
ਮੰਨਣਾ ਪੈਣਾ, ਹਾਂਜੀ,
ਤੇ ਜਦੋਂ ਆਪਾਂ ਉਦਾਹਰਨ ਵਜੋਂ ਮੈਂ ਗੱਲ ਹੋਰ ਕਰਦਾ, ਪਰਿਕਰਮਾ ਮੈਂ ਕਿਹਾ ਉਹੀ ਗੱਲ ਹੈ, ਆਪਣੇ ਆਪ ਨੂੰ ਕੁਰਬਾਨ ਕਰਨਾ, ਵਾਰਨਾ। ਜਦੋਂ ਆਪਾਂ ਨਾ ਬੱਚਾ ਕੋਈ ਵਿਆਹ ਸ਼ਾਦੀ ਤੇ ਬਹਿੰਦਾ ਆ ਤੇ ਆਪਾਂ ਬੱਚੇ ਦੇ ਸਿਰ ਤੋਂ ਵਾਰਨਾ ਕਰਦੇ, ਤੁਹਾਡਾ ਇਹ ਕੰਮ ਆ, ਤੁਸੀਂ ਤਾਂ ਬਹੁਤ ਵਾਰਨੇ ਹੁੰਦੇ ਦੇਖਦੇ ਹੋਣੇ ਆ।
ਹਾਂਜੀ, ਬਿਲਕੁਲ ਬਿਲਕੁਲ ਜੀ।
ਆਪਾਂ ਸਿਰ ਬੱਚੇ ਦੇ ਸਿਰ ਤੋਂ ਵਾਰ ਕੇ ਉਹਦੀ ਝੋਲੀ 'ਚ ਰੁਪਈਆ ਪਾ ਦਿੰਦੇ ਆ, ਪੈਸਾ ਪਾਉਂਦੇ ਆ, ਪਾਉਂਦੇ ਆ ਨਾ, ਕੋਈ ਕਿੰਨੇ ਪਾਉਂਦਾ, ਕੋਈ ਕਿੰਨੇ ਪਾਉਂਦਾ, ਉਹਦੀ ਮਰਜ਼ੀ ਆ, ਪਰ ਉਹਦੇ ਸਿਰ ਤੋਂ ਵਾਰ ਕੇ ਪਾਉਂਦੇ ਆ।
ਹਾਂਜੀ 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 ਹਾਂਜੀ।
ਸਿਰ ਤੋਂ ਵਾਰਨ ਦਾ ਮਤਲਬ ਪਤਾ ਕੀ ਹੁੰਦਾ ਆ ਵਾਰਨਾ ਕਰਨ ਦਾ? ਕਿ ਤੈਨੂੰ ਅਸੀਂ ਇੰਨਾ ਪਿਆਰ ਕਰਦੇ ਆ, ਇੰਨਾ ਪਿਆਰ ਕਰਦੇ ਆ, ਧਨ ਦੌਲਤ ਕੁਛ ਵੀ ਨਹੀਂ, ਤੇਰੇ ਸਿਰ ਤੋਂ ਵਾਰ ਕੇ ਤੇਰੀ ਝੋਲੀ ਪਾਤਾ ਸਾਰਾ ਕੁਛ, ਨਾਲ ਅਸੀਸ ਦਿੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਨਹੀਂ, ਇਹਦਾ ਮਤਲਬ ਇਹ ਹੁੰਦਾ ਤੇਰੇ ਤੋਂ ਕੁਰਬਾਨ ਕਰਤਾ। ਪਰਕਰਮਾ ਜਿਹੜੀ ਹੈ ਗੁਰੂ ਸਾਹਿਬ ਦੇ ਉੱਤੋਂ ਆਪਣੇ ਆਪ ਨੂੰ ਵਾਰਨ ਵਾਲੀ ਗੱਲ ਹੈ। ਮੈਂ ਪੈਸੇ ਨਹੀਂ ਵਾਰਦਾ, ਪੈਸੇ ਤਾਂ ਤੇਰੇ ਦਿੱਤੇ ਹੋਏ ਆ, ਮੈਂ ਆਪਣਾ ਆਪਾ ਤੇਰੇ ਤੋਂ ਵਾਰ ਰਿਹਾ ਪਰਕਰਮਾ।
ਮੈਂ ਆਪਣੇ ਆਪ ਨੂੰ ਹੀ ਬਾਰ
ਗੁਰੂ ਦੀ ਪਰਕਰਮਾ ਵੀ ਚਰਨ ਪਾਉ ਲੈ ਕੇ ਗੁਰੂ ਦੀ ਪਰਕਰਮਾ ਵੀ ਕਰਦੇ ਸੀ।
ਬਿਲਕੁਲ ਬਿਲਕੁਲ ਬਿਲਕੁਲ, ਇਹ ਬਹੁਤ ਅੱਛੇ ਤਰੀਕੇ ਨਾਲ ਤੁਸੀਂ ਸਮਝਾਇਆ। ਔਰ ਇਸੇ ਤਰ੍ਹਾਂ ਜਦੋਂ ਆਪਾਂ ਮਹਾਰਾਜ ਦੇ ਮੋਹਰੇ ਜਾ ਕੇ, ਗੁਰੂ ਗ੍ਰੰਥ ਸਾਹਿਬ ਦੇ ਮੋਹਰੇ ਆਪਾਂ ਮੱਥਾ ਟੇਕਦੇ ਹਾਂ, ਤਾਂ ਮਕਸਦ ਤਾਂ ਇਹੀ ਹੈ ਕਿ ਮਹਾਰਾਜ ਅਸੀਂ ਸਾਰਾ ਕੁਛ ਅਸੀਂ ਮੱਥਾ ਟੇਕਤਾ, ਅਸੀਂ ਤੁਹਾਡੇ ਹੋ ਗਏ ਹਾਂ, ਸਾਡੀ ਸੋਚ ਵੀ ਤੁਹਾਡੀ ਹੋ ਗਈ ਆ ਕਿ ਤੁਸੀਂ ਹੁਣ ਸਾਨੂੰ ਜੋ ਦੱਸੋਗੇ ਅਸੀਂ ਕਰਾਂਗੇ।
ਤੇਰੇ ਚਰਨਾਂ 'ਚ ਨਮਸਕਾਰ ਹੋ ਗਈ, ਬਸ ਆਹ ਗੱਲ।
ਬਿਲਕੁਲ ਬਿਲਕੁਲ ਹਾਂਜੀ
ਤੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਤੱਕ ਇਹੀ ਮਰਿਆਦਾ ਸੀਗੀ ਚਰਨ ਪਾਉਣ ਵਾਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਉਹ ਮਰਿਆਦਾ ਨੂੰ ਬਦਲ ਕੇ ਖੰਡੇ ਬਾਟੇ ਦੀ ਪੌਲ ਵਾਲੀ ਕਰ ਦਿੱਤੀ। ਜਲ ਉਦੋਂ ਵੀ ਚੂਲਾ ਲੈਣਾ ਹੀ ਪੈਂਦਾ, ਛਕਣਾ ਹੀ ਪੈਂਦਾ ਆ, ਪਰ ਗੁਰੂ ਸਾਹਿਬ ਨੇ ਉਹ ਪੰਜ ਬਾਣੀਆਂ ਪੜ੍ਹ ਕੇ ਉਹ ਸਾਰਾ ਮਰਿਆਦਾ ਇੱਕ ਬਣਾਤੀ। ਉਹ ਆਪਾਂ ਕਿਤੇ ਮਰਿਆਦਾ ਦੀ ਗੱਲ ਆਈ ਫਿਰ ਕਿਤੇ ਗੱਲ ਕਰ ਲਾਂਗੇ।
ਜੀ।
ਸੋ ਇਹ ਮਰਿਆਦਾ ਬਣ
ਪਰ ਫੇਰ ਵੀ ਮੈਂ ਚਾਹੁੰਦਾ ਕਿ ਸਾਧ ਸੰਗਤ ਨੂੰ ਇੰਨਾ ਕੁ ਜ਼ਰੂਰ ਦੱਸੋ ਕਿ ਉਹਨਾਂ ਨੂੰ ਇੱਦਾਂ ਕਰਨ ਲਈ ਇਹ ਜ਼ਰੂਰਤ ਕਿਉਂ ਪਈ, ਕਿਉਂਕਿ ਉਹ ਉਹਨਾਂ ਨੇ ਇਸ ਤਰ੍ਹਾਂ ਕਰਕੇ ਮਤਲਬ ਕੌਮ ਨੂੰ ਇੱਕ ਤਰ੍ਹਾਂ ਜਾਗਰੂਕਤੀ ਦਿੱਤੀ, ਉਹਨਾਂ ਨੇ ਪਾਵਰ ਦਿੱਤੀ, ਇਹ ਕੀ ਕਹਿ ਸਕਦੇ ਹਾਂ ਆਪਾਂ ਜੀ?
ਦੋ ਤਿੰਨ ਗੱਲਾਂ ਉਹਦੇ ਪਿੱਛੇ, ਦੋ ਤਿੰਨ ਗੱਲਾਂ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਨਿਰਣਾ ਕਰ ਲਿਆ ਸੀ ਉਦੋਂ ਤੱਕ ਕਿ ਜਿਹੜੀ ਸ਼ਖਸੀ ਗੁਰਗੱਦੀ ਉਹ ਬੰਦ ਕਰ ਦੇਣੀ ਆ।
ਜੀ।
ਇਹ ਗੁਰਗੱਦੀ ਜਿਹੜੀ ਆ ਹੁਣ ਪੰਥਕ ਤੌਰ ਤੇ ਹੋਏਗੀ, ਕੌਮੀ ਤੌਰ ਤੇ ਹੋਏਗੀ। ਸ਼ਖਸੀ ਗੁਰਗੱਦੀ ਬੰਦ ਕਰਨ ਦਾ ਮਤਲਬ ਹੈ ਕੋਈ ਇੱਕ ਬੰਦਾ ਗੁਰੂ ਨਹੀਂ ਰਹੂਗਾ, ਤੇ ਜਦੋਂ ਇੱਕ ਬੰਦਾ ਗੁਰੂ ਨਹੀਂ ਰਹੂਗਾ ਤੇ ਚਰਨ ਪਾਉਲ ਫਿਰ ਨਹੀਂ ਦਊਗਾ ਕਦੀ ਵੀ। ਚਰਨ ਪਾਉਲ ਕੌਣ ਦਊਗਾ? ਫਿਰ ਗੁਰੂ ਤਾਂ ਰਹਿਣਾ ਨਹੀਂ ਕੋਈ ਵੀ।
ਬਿਲਕੁਲ। ਸੋ
ਸਤਿਗੁਰ ਨੇ ਉਹ ਮਰਿਆਦਾ ਜਿਹੜੀ ਸੀ ਸ਼ਖਸੀ ਮਰਿਆਦਾ ਨੂੰ ਸਤਿਗੁਰ ਤਿਆਰੀ ਕਰ ਰਿਹਾ ਸੀ ਕਿ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਲੈ ਕੇ ਸਾਰੀਆਂ ਮਰਿਆਦਾ ਨੂੰ ਹੌਲੀ ਹੌਲੀ ਕਰਕੇ ਲੋਕਾਂ ਨੂੰ ਨਾਲ ਲੈ ਕੇ ਤੋਰਨਾ ਹੁੰਦਾ, ਲੋਕਾਂ ਨੂੰ ਜਾਗਰਤ ਕਰਨਾ ਹੁੰਦਾ।
ਜੀ ਜੀ।
ਦੋ ਸੌ ਤੀਹ ਵਰ੍ਹੇ ਦਾ ਸਮਾਂ ਲੱਗਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ, ਅੰਮ੍ਰਿਤ ਛਕਾਉਣ ਤੱਕ, ਯਾਨੀ ਚੌਦਾਂ ਸੌ ਉਣਹੱਤਰ ਤੋਂ ਲੈ ਕੇ
ਸੋਲਾਂ ਸੌ ਨੜਿਨਵੇਂ।
ਸੋਲਾਂ ਸੌ ਨੜਿਨਵੇਂ ਤੱਕ ਦੋ ਸੌ ਤੀਹ ਵਰ੍ਹੇ ਦਾ ਸਮਾਂ ਬਣਦਾ ਆ ਲੋਕਾਂ ਨੂੰ ਉਸ ਤੱਕ ਲਿਆਉਣ ਲਈ, ਕਿ ਲੋਕੀ ਪਹਿਲਾਂ ਚਰਨਾਂ ਨਾਲ ਹੀ ਜੁੜੇ ਹੋਏ ਸੀ।
ਹਾਂਜੀ
ਪਰ ਦੋ ਸੌ ਤੀਹ ਵਰ੍ਹੇ ਦੀ ਇਸ ਮਿਹਨਤ ਤੋਂ ਬਾਅਦ ਚ ਗੁਰੂ ਗੋਬਿੰਦ ਸਿੰਘ ਨੇ ਜਦੋਂ ਐਨ ਸਿੱਖ ਜਾਗਰਤ ਕਰ ਲਿਆ, ਸਿੱਖਾਂ ਦਾ ਪੂਰਾ ਗੁਰੂ ਘਰ ਤੇ ਵਿਸ਼ਵਾਸ ਹੋ ਗਿਆ, ਗੁਰੂ ਤੇ ਵਿਸ਼ਵਾਸ ਹੋ ਗਿਆ, ਗੁਰੂ ਜੋ ਕਰੂਗਾ ਠੀਕ ਕਰੂਗਾ, ਤੇ ਗੁਰੂ ਸਾਹਿਬ ਨੇ ਫਿਰ ਉਹ ਸ਼ਖਸੀ ਕਿਸੇ ਨਾਲ ਤੋੜਨ ਦੇ ਲਈ, ਕਿਸੇ ਇੱਕ ਪਰਸਨੈਲਿਟੀ ਨਾਲ ਤੋੜਨ ਦੇ ਲਈ, ਕਿ ਇਕੱਲੀ ਪਰਸਨੈਲਿਟੀ ਨਹੀਂ, ਪੰਥ ਦੀ ਗੱਲ ਆ, ਸਾਂਝੀਵਾਲਤਾ ਦੀ ਗੱਲ ਆ, ਸਾਰਿਆਂ ਨੂੰ ਸਾਂਝੇ ਤੌਰ ਤੇ ਸੰਗਤ ਵਿੱਚੋਂ ਹੀ ਪੰਜ ਪਿਆਰੇ ਚੁਣ ਲੈ, ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਦਿੱਤੀ।
ਜੀ।
ਫਿਰ ਉਸੇ ਖੰਡੇ ਬਾਟੇ ਦੀ ਪੌਲ ਉਹਨਾਂ ਨੂੰ ਕਿਹਾ ਵੀ ਮੈਨੂੰ ਵੀ ਦਿਓ, ਮੈਨੂੰ ਵੀ ਗੋਬਿੰਦ ਰਾਏ ਤੇ ਗੁਰੂ ਗੋਬਿੰਦ ਸਿੰਘ ਬਣਾ ਦਿਓ, ਤਾਂ ਕਿ ਸ਼ਖਸੀ ਗੱਲ ਜਿਹੜੀ ਆ, ਦੇਹ ਵਾਲੀ ਗੱਲ ਖਤਮ ਹੋ ਜਾਏ।
ਮੈਨੂੰ ਵੀ ਬਿਲਕੁਲ।
ਉਹ ਤਿਆਰੀ ਸੀ ਇਸ ਗੱਲ ਦੀ, ਉਹ ਤਿਆਰੀ ਕਰ ਦਿੱਤੀ।
ਸੋ ਸਾਧ ਸੰਗਤ ਜੀ, ਅਸੀਂ ਥੋੜ੍ਹਾ ਜਿਹਾ ਆਪਣੇ ਵਿਸ਼ੇ ਤੋਂ ਦੂਜੇ ਪਾਸੇ ਨੂੰ ਚੱਲ ਗਏ, ਗੱਲਾਂ ਬਹੁਤ ਜ਼ਰੂਰੀ ਸੀਗੀਆਂ। ਅੱਗੇ ਤੁਸੀਂ ਭਾਈ ਸਾਹਿਬ ਦੱਸੋ ਕਿ ਫਿਰ ਮਹਾਰਾਜ Guru Tegh Bahadur Ji ਨੂੰ ਕਿਉਂ ਜਾਣਾ ਪਿਆ? ਤੁਸੀਂ ਦੱਸ ਰਹੇ ਸੀਗੇ ਕਿ ਬਈ ਉਹ ਵਾਪਸ ਹਜ਼ਾਰਾ ਪਿੰਡ ਤੱਕ ਦੀ ਗੱਲਬਾਤ ਆਪਾਂ ਕੀਤੀ ਸੀ।
ਬਸ ਹੁਣ ਹੁਣ ਆਪਾਂ ਸਵਾਲ ਤੇ ਆ ਗਏ। ਉਹ ਮੈਂ ਉਹ ਤੋਂ ਗੱਲ ਦੱਸ ਰਿਹਾ ਸੀ ਵੀ ਲੋਕੀ ਉਹ ਬਹੁਤ ਸੀ ਸੰਗਤ ਜੁੜੇ ਸੀ ਸਾਰੇ।
ਹਾਂਜੀ
ਮੇਰੇ ਕਹਿਣ ਦਾ ਮਤਲਬ ਸੀ ਪੰਜਾਬ ਦੇ ਵਿੱਚ ਤਾਂ ਗੁਰੂ ਸਾਹਿਬ ਲੰਮਾ ਟਾਈਮ ਰਹੇ ਸੀਗੇ, ਜਾਗਰਤੀ ਸੀ ਪੂਰੀ ਤਰ੍ਹਾਂ, ਪੰਜਾਬ ਜਾਗ ਚੁੱਕਾ ਸੀਗਾ।
ਜੀ,
ਇੰਨਾ ਜਾਗ ਚੁੱਕਾ ਸੀ ਕਿ ਮੁਗਲ ਹਕੂਮਤ ਨਾਲ ਚਾਰ ਜੰਗਾਂ ਵੀ ਲੜਦੀਆਂ ਸੀ, ਜੰਗਾਂ ਜਿੱਤ ਵੀ ਲਈਆਂ ਸੀ, ਜਿੱਤ ਵੀ ਲਈਆਂ ਸੀਗੀਆਂ।
ਜਿੱਤ ਵੀ ਲਈਆਂ ਸੀ।
ਜੇ ਕਿਤੇ ਸਿੱਖਾਂ ਦੇ ਘੋੜੇ ਕਿਤੇ ਲਾਹੌਰ ਦੇ ਸੂਬੇਦਾਰ ਨੇ ਖੋਹੇ ਸੀ ਤੇ ਸਿੱਖ ਨੂੰ ਖੋਹ ਕੇ ਵਾਪਸ ਵੀ ਲੈ ਆਏ ਸੀਗੇ। ਜੇ ਕਿਤੇ ਜਾਣੀ ਕਿ ਬੀਬੀ ਕੌਲਾਂ ਤੇ ਜ਼ੁਲਮ ਹੋਇਆ ਸੀ ਤਾਂ ਚੱਲ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਬਾਰ 'ਚ ਵੀ ਆ ਗਈ। ਸਤਿਗੁਰ ਨੇ ਕਿਹਾ ਨਹੀਂ ਹੁਣ ਬਸ ਠੀਕ ਹੈ, ਤੇਰੀ ਜਾਨ ਮਾਲ ਦੀ ਰਾਖੀ ਅਸੀਂ ਕਰਾਂਗੇ, ਕੀਤੀ।
ਹਾਂਜੀ ਬਿਲਕੁਲ।
ਸੋ ਪੰਜਾਬ ਜਾਗ ਚੁੱਕਾ ਸੀਗਾ, ਪਰ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਪ੍ਰਚਾਰ ਨਹੀਂ ਸੀ ਹੈਗਾ। ਗੁਰੂ ਨਾਨਕ ਸਾਹਿਬ ਤੋਂ ਬਾਅਦ ਵਿੱਚ ਜਿਹੜੇ ਦੂਰ ਦੁਰਾਡੇ ਵਾਲੇ ਰਾਜ ਸੀਗੇ, ਕੋਈ ਗੁਰੂ ਸਾਹਿਬਾਨ ਨਹੀਂ ਸੀਗਾ।
ਅੱਛਾ ਜੀ।
ਯਾਨੀ ਸਾਰੇ ਗੁਰੂ ਸਾਹਿਬਾਨ ਕੁਰੂਕਸ਼ੇਤਰ ਤੱਕ ਗਏ, ਦਿੱਲੀ ਤੱਕ ਗਏ, ਕੁਛ ਆਗਰੇ ਤੱਕ ਗਏ। ਨੌ ਗੁਰੂ ਸਾਹਿਬ ਕੁਰੂਕਸ਼ੇਤਰ ਤੱਕ ਗਏ ਆ। ਕੁਰੂਕਸ਼ੇਤਰ ਪੂਰੇ ਹਿੰਦੁਸਤਾਨ ਦਾ, ਪੂਰੀ ਦੁਨੀਆ ਦੇ ਇੱਕੋ ਇੱਕ ਸ਼ਹਿਰ ਆ ਜਿੱਥੇ ਨੌ ਗੁਰੂ ਸਾਹਿਬਾਨ ਗਏ ਆ।
ਅੱਛਾ ਜੀ।
ਇੱਕ ਗੁਰੂ ਅੰਗਦ ਦੇਵ ਨੂੰ ਛੱਡ ਕੇ ਬਾਕੀ ਸਾਰੇ ਗੁਰੂ ਸਾਹਿਬਾਨ ਗਏ ਆ।
ਓ ਓ
ਗੁਰੂ ਤੇਗ ਬਹਾਦਰ ਵੀ, ਗੁਰੂ ਨਾਨਕ ਸਾਹਿਬ ਵੀ, ਗੁਰੂ ਗੋਬਿੰਦ ਸਿੰਘ ਸਾਰੇ ਗਏ। ਗੁਰੂ ਅੰਗਦ ਦੇਵ ਨਹੀਂ ਗਏ ਉੱਥੇ, ਗੁਰੂ ਅਮਰਦਾਸ ਵੀ ਗਏ।
ਅੱਛਾ ਜੀ,
ਨੌ ਗੁਰੂ ਸਾਹਿਬਾਨ ਜੇ ਕਿਸੇ ਇੱਕ ਸ਼ਹਿਰ 'ਚ ਗਏ ਆ ਤੇ ਕੁਰੂਕਸ਼ੇਤਰ 'ਚ ਗਏ ਆ।
ਕਿਆ ਬਾਤ।
ਪਰ ਦਿੱਲੀ ਤੋਂ ਆਗਰੇ ਤੋਂ ਗਾਂਹ ਤਾਂ ਕੋਈ ਗੁਰੂ ਸਾਹਿਬ ਨਹੀਂ ਸੀ ਗਏ ਗੁਰੂ ਨਾਨਕ ਸਾਹਿਬ ਤੋਂ ਬਾਅਦ 'ਚ।
ਗਏ। ਹਾਂਜੀ।
ਗੁਰੂ ਨਾਨਕ ਸਾਹਿਬ ਦੂਰ ਤੱਕ ਜਾਣੀ ਕਿ ਬਿਹਾਰ ਦੇ ਵਿੱਚ, ਬੰਗਾਲ ਦੇ ਵਿੱਚ, ਅਸਾਮ ਦੇ ਵਿੱਚ, ਦੂਰ ਤੱਕ ਦੇ ਰਾਜਾਂ ਦੇ ਵਿੱਚ, ਆਂਧਰਾ ਪ੍ਰਦੇਸ਼ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਗੁਰੂ ਨਾਨਕ ਸਾਹਿਬ ਗਏ ਸੀਗੇ।
ਉਹਨਾਂ ਨੇ ਤਾਂ ਬਹੁਤ, ਹਾਂਜੀ।
ਤੇ ਗੁਰੂ ਨਾਨਕ ਸਾਹਿਬ ਤੋਂ ਬਾਅਦ ਗੁਰੂ ਤੇਗ ਬਹਾਦਰ ਤੱਕ ਕੋਈ ਨਹੀਂ ਸੀਗਾ। ਸੋ ਹੁਣ ਖਬਰਾਂ ਆ ਰਹੀਆਂ ਸੀਗੀਆਂ, ਇਹ ਨਹੀਂ ਕਿ ਗੁਰੂ ਨਾਨਕ ਸਾਹਿਬ ਨਹੀਂ ਸੀ ਗਏ ਤੇ ਸਿੱਖ ਸਿੱਖ ਖਤਮ ਹੋ ਗਿਆ ਸੀ।
ਨਹੀਂ, ਹਾਂਜੀ।
ਗੁਰੂ ਨਾਨਕ ਸਾਹਿਬ ਨਹੀਂ ਸੀ ਗਏ, ਗੁਰੂ ਨਾਨਕ ਸਾਹਿਬ ਜੀ ਧਰਮਸ਼ਾਲਾ ਕਾਇਮ ਕਰ ਰਹੇ ਸੀ, ਧਰਮਸ਼ਾਲਾ ਕਾਇਮ ਸੀ, ਸਿੱਖੀ ਦਾ ਪ੍ਰਚਾਰ ਚੱਲ ਰਿਹਾ ਸੀ, ਸਿੱਖੀ ਦੇ ਪ੍ਰਚਾਰਕ ਵੀ ਜਾਂਦੇ ਸੀਗੇ, ਗੁਰੂ ਘਰ ਨਾਲ ਨਾਤਾ ਸੀ, ਉੱਥੋਂ ਦਸਵੰਧ ਵੀ ਆਉਂਦਾ ਸੀਗਾ। ਇੱਥੋਂ ਤੱਕ ਉਹਨਾਂ ਸਥਾਨਾਂ ਤੋਂ ਪੰਜਾਂ ਪਿਆਰਿਆਂ ਚੋਂ ਪਿਆਰੇ ਵੀ ਆਏ, ਕੋਈ ਜਗਨਨਾਥਪੁਰੀ ਤੋਂ ਆ, ਕੋਈ ਬਿਦਰ ਤੋਂ ਆ, ਆਏ ਨਾ ਦੂਰ ਦੁਰਾਡੇ ਤੋਂ।
ਜੀ। ਹਾਂਜੀ, ਹਾਂ, ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ।
ਪਰ ਗੁਰੂ ਸਾਹਿਬਾਨ ਆਪ ਨਹੀਂ ਸੀ ਗਏ ਪੰਜਾਬ ਤੋਂ ਬਾਹਰ, ਏਡੀ ਦੂਰ ਤੱਕ ਨਹੀਂ ਸੀ ਗਏ। ਸੋ ਸੁਨੇਹੇ ਆਉਣ ਲੱਗ ਪਏ ਸੀ ਕਿ ਔਰੰਗਜ਼ੇਬ ਬਾਦਸ਼ਾਹ ਨੇ ਜ਼ੁਲਮ ਕਰਨਾ ਸ਼ੁਰੂ ਕਰਤਾ ਆ, ਜ਼ਬਰ ਕਰਨਾ ਸ਼ੁਰੂ ਕਰਤਾ। ਇਕੱਲੇ ਕਸ਼ਮੀਰ 'ਚ ਨਹੀਂ ਸੀ ਸ਼ੁਰੂ ਹੋਇਆ, ਕਸ਼ਮੀਰ 'ਚ ਜੰਜੂ ਲਾਉਣੇ ਸ਼ੁਰੂ ਹੋਏ, ਪਰ ਪੂਰੇ ਹਿੰਦੁਸਤਾਨ 'ਚ ਜਦੋਂ ਔਰੰਗਜ਼ੇਬ ਗੱਦੀ ਤੇ ਬੈ ਆਪਣੀ ਔਰੰਗਜ਼ੇਬ ਆਪਣੀ ਰਾਜਗੱਦੀ ਤੇ ਬੈਠਾ ਆ, ਆਪਣੇ ਭਰਾਵਾਂ ਨੂੰ ਮਾਰ ਕੇ ਬੈਠਾ, ਭਰਾਵਾਂ ਦਾ ਕਤਲ ਕਰਕੇ ਬੈਠਾ ਆ, ਪਿਓ ਨੂੰ ਕੈਦ ਕਰਕੇ ਬੈਠਾ ਆ, ਬੜਾ ਜ਼ੁਲਮ ਕਰਕੇ ਬੈਠਾ ਆ, ਤੇ ਉਹਨੇ ਆਪਣੇ ਨਾਲ ਦੇ ਜਰਨੈਲ ਖੁਸ਼ ਕਰਨੇ ਸੀਗੇ।
ਸਾਰੇ ਭਾਰਤ ਵਿੱਚ। ਜੀ ਜੀ।
ਉਹ ਖੁਸ਼ ਕਰਨ ਲਈ ਉਹਨੇ ਆਪਣੇ ਆਪ ਦੇ ਉੱਤੇ ਫਿਰ ਆਪਣੇ ਜ਼ੁਲਮ ਦੇ ਉੱਤੇ ਇਸਲਾਮ ਦਾ ਬੁਰਕਾ ਪਾ ਲਿਆ। ਇੱਦਾਂ ਕਹਿ ਲਓ, ਬਹੁਤ ਵੱਡਾ ਧਰਮੀ ਨਹੀਂ ਸੀ ਔਰੰਗਜ਼ੇਬ, ਹੈਗਾ ਜ਼ਾਲਮ ਬਾਦਸ਼ਾਹ ਸੀਗਾ, ਧਰਮਾਂ ਦੀ ਇੱਕ ਵੀ ਕਮੀ ਨਹੀਂ ਸੀ।
ਜੀ ਜੀ ਜੀ।
ਜਿਹੜਾ ਆਪਣੇ ਪਿਓ ਨੂੰ ਕੈਦ ਕਰ ਸਕਦਾ, ਅੱਠ ਸਾਲ ਕੈਦ ਰੱਖਿਆ ਸ਼ਾਹਜਹਾਨ ਨੂੰ, ਤੇ ਉਹਨੇ ਕਿਹਾ ਮੈਨੂੰ ਕੋਈ ਚੰਗਾ ਪ੍ਰਸ਼ਾਦਾ ਦਿਓ।
ਹਾਂਜੀ ਹਾਂਜੀ ਹਾਂਜੀ।
ਉਹਨੇ ਉਹਨੇ ਮੰਗਿਆ ਪ੍ਰਸ਼ਾਦਾ, ਤੇ ਉਹਦੇ ਹੀ ਪੁੱਤਰ ਦਾ ਜਿਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ ਮੁਰਾਦ, ਉਹਦਾ ਸਿਰ ਕੱਟ ਕੇ ਥਾਲੀ 'ਚ ਰੱਖ ਕੇ ਭੇਜਤਾ, ਕਹਿੰਦਾ ਆਹ ਖਾ ਲਾ ਤੂੰ। ਉਹਨੇ ਕਿਹਾ ਘੱਟੋ ਘੱਟ ਪ੍ਰਸ਼ਾਦਾ ਨਹੀਂ ਤੇ ਪਾਣੀ ਤਾਂ ਦੇ ਦਿਓ। ਤੇ ਉਹਦੇ ਖੂਨ ਦਾ ਗਲਾਸ ਭਰ ਕੇ ਭੇਜਿਆ ਔਰੰਗਜ਼ੇਬ ਨੇ ਆਪਣੇ ਪਿਤਾ ਨੂੰ, ਆਪਣੇ ਪਿਤਾ ਨੂੰ, ਕਿਸੇ ਬਾਹਰਲੇ ਨੂੰ ਨਹੀਂ, ਸ਼ਾਹਜਹਾਨ ਨੂੰ।
ਪਾਣੀ ਤਾਂ ਦੇ ਦਿਓ। ਹਾਂਜੀ ਹਾਂਜੀ।
ਉਹ ਸ਼ਾਹਜਹਾਨ ਜਿਹਨੇ ਕਦੀ ਤਾਜ ਮਹਿਲ ਬਣਾਇਆ ਸੀ, ਉਹ ਸ਼ਾਹਜਹਾਨ ਜਿਹਦੀ ਬਣਾਈ ਹੋਈ ਉਸਾਰੀ ਕੀਤੀ ਦੇ ਉੱਤੇ ਔਰੰਗਜ਼ੇਬ ਬਾਦਸ਼ਾਹ ਬਣ ਕੇ ਬੈਠਾ ਸੀ।
ਬਿਲਕੁਲ ਬਿਲਕੁਲ।
ਪਰ ਉਹਨੇ ਆਪਣੇ ਪਿਤਾ ਨੂੰ ਨਹੀਂ ਬਖਸ਼ਿਆ, ਆਪਣੀ ਭੈਣ ਜੇਬੁਲ ਨਿਸ਼ਾ ਨੂੰ ਮਾਰਤਾ, ਆਪਣੇ ਭਰਾਵਾਂ ਤਿੰਨਾਂ ਦਾ ਕਤਲ ਕੀਤਾ, ਪੂਰਾ ਨਿਰਦੇਸ਼।
ਪੂਰਾ ਨਿਰਦਈ ਸੀਗਾ।
ਤਿੰਨ ਭਰਾ ਮਾਰੇ, ਇੱਕ ਭੈਣ ਮਾਰੀ, ਜਿਹਨੇ ਗੁਰੂ ਤੇਗ ਬਹਾਦਰ ਤੇ ਜ਼ੁਲਮ ਕਰਨੋਂ ਰੋਕਿਆ ਸੀ, ਉਹ ਭੈਣ ਵੀ ਮਾਰੀ ਉਹਨੇ।
ਹਾਂਜੀ।
ਕਵੀ ਸੀ ਜੇਬੁਲ ਨਿਸ਼ਾ, ਕਵਿਤਾ ਲਿਖਦੀ ਹੁੰਦੀ ਸੀ, ਉਹਦੀਆਂ ਬੜੀਆਂ ਪਿਆਰੀਆਂ ਕਵਿਤਾ ਮਿਲਦੀਆਂ ਜੀ। ਤੇ ਆਪਣੇ ਪਿਓ ਵੀ ਮਾਰਿਆ, ਐਡਾ ਜ਼ਾਲਮ ਸੀ। ਪਰ ਹੁਣ ਲੋਕਾਂ ਦੀ ਵਿਚਰਨਾ ਜ਼ਾਲਮ ਬਣ ਕੇ ਥੋੜ੍ਹਾ ਵਿਚਰ ਸਕਦਾ। ਆਪਣੇ ਜਰਨੈਲ ਜਰਨੈਲ ਫੌਜ ਸਾਰੀ ਮੁਸਲਮ ਸੀਗੀ ਬਹੁਤੀ, ਜਾਂ ਰਾਜਪੂਤਾਨੇ ਦੀ ਫੌਜ ਸੀ।
ਜੀ।
ਹੁਣ ਉਹ ਜ਼ੁਲਮ ਜ਼ਾਲਮ ਬਣ ਕੇ ਨਹੀਂ ਵਿਚਰ ਸਕਦਾ ਸੀਗਾ। ਉਹਨੇ ਧਰਮ ਦਾ ਲਫਾਦਾ ਪਾ ਲਿਆ, ਧਰਮ ਦਾ ਬੁਰਕਾ ਪਾ ਲਿਆ। ਤੇ ਧਰਮ ਦਾ ਬੁਰਕਾ ਪਾ ਕੇ ਪਹਿਲਾ ਹੁਕਮ ਉਹਨੇ ਸੋਲਾਂ ਸੌ ਅਠਵੰਜਾ 'ਚ ਬੈਠਾ ਸੀ ਆਪਣੀ ਰਾਜਗੱਦੀ ਤੇ, ਤੇ ਪਹਿਲਾ ਹੁਕਮ ਉਹਨੇ ਦਿੱਤਾ ਕਿ ਹੁਣ ਨਵੇਂ ਮੰਦਿਰ ਨਹੀਂ ਬਣ ਸਕਦੇ,
ਅੱਛਾ ਜੀ।
ਕਿਉਂਕਿ ਮੰਦਿਰਾਂ 'ਚ ਮੂਰਤੀ ਦੀ ਪੂਜਾ ਹੁੰਦੀ ਆ। ਸੋਲਾਂ ਸੌ ਚੌਂਹਠ 'ਚ ਉਹਨੇ ਐਲਾਨ ਕਰਤਾ ਹੁਣ ਜਿਹੜੇ ਪੁਰਾਣੇ ਮੰਦਿਰ ਆ ਉਹਦੀ ਮੁਰੰਮਤ ਵੀ ਨਹੀਂ ਕਰ ਸਕਦੇ, ਜੇ ਢਹਿੰਦੇ ਤੇ ਢਹਿਣ ਦਿਓ, ਤੁਸੀਂ ਸਾਰਾ ਸਰਮਾਇਆ ਇੱਧਰ ਖਰਚੀ ਜਾਂਦੇ ਆ, ਗਲੀ ਗਲੀ ਮੰਦਿਰ ਬਣ ਗਿਆ, ਬਹੁਤ ਬਣ ਗਿਆ, ਹੁਣ ਨਹੀਂ ਬਣਨੇ ਹੋਰ।
ਹੂੰ।
ਸੋ ਉਹਨੇ ਮੰਦਿਰ ਵੀ ਬਣਨੇ ਰੋਕ ਦਿੱਤੇ ਸੀ, ਬਾਅਦ 'ਚ ਜਨੇਊ ਲਾਉਣੇ ਸ਼ੁਰੂ ਕਰ ਦਿੱਤੇ। ਤੇ ਉਹ ਜਿਹੜਾ ਦੂਰ ਦੁਰਾਡੇ ਵਾਲਾ ਇਲਾਕਾ ਸੀਗਾ, ਜਿਹੜੇ ਲੋਕੀ ਡਰੇ ਹੋਏ ਬਹੁਤ ਸੀਗੇ, ਉੱਧਰਲੇ ਬੰਨੇ ਬਹੁਤ ਜ਼ਿਆਦਾ ਪ੍ਰਚਾਰ ਕਰਨ ਦੀ ਜ਼ੁਲਮ ਦਾ ਉੱਧਰ ਨੂੰ ਜ਼ਿਆਦਾ ਵਹਾਅ ਸੀ, ਕਿਉਂਕਿ ਔਰੰਗਜ਼ੇਬ ਦੱਖਣ 'ਚ ਬਗਾਵਤ ਹੋ ਰਹੀ ਸੀ, ਉਹਨੂੰ ਦਬਾਉਣ ਗਿਆ ਸੀ ਤੇ ਜ਼ੁਲਮ ਕਰ ਰਿਹਾ ਸੀ ਉਹਨਾਂ ਲੋਕਾਂ ਦੇ ਉੱਤੇ। ਅਸਾਮ ਦੇ ਵਿੱਚ ਬਗਾਵਤਾਂ ਜਿਹੜੀਆਂ ਉੱਠਦੀਆਂ, ਉਹ ਲੋਕ ਬਚੇ ਹੋਏ ਸੀਗੇ, ਉਹਨਾਂ 'ਤੇ ਜ਼ੁਲਮ ਹੋਣਾ ਸ਼ੁਰੂ ਹੋ ਗਿਆ ਸੀ, ਉੱਧਰ ਨੂੰ ਰਾਜ ਦਾ ਵਿਸਥਾਰ ਕਰਨਾ ਸ਼ੁਰੂ ਹੋ ਗਿਆ ਸੀ ਅਸਾਮ ਵਾਲੇ ਬੰਨੇ ਨੂੰ ਵੀ।
ਜੀ।
ਤੇ ਸਤਿਗੁਰੂ ਫਿਰ ਉਹਨਾਂ ਲੋਕਾਂ ਦੀ ਬਾਂਹ ਫੜਨ ਦੇ ਲਈ ਗਏ। ਔਰ ਗੁਰੂ ਤੇਗ ਬਹਾਦਰ ਜੀ ਪ੍ਰਚਾਰ ਫਿਰ ਹੀ ਦੇਖਾਂਗੇ ਨਾ, ਕਿਉਂਕਿ ਆਪਣੇ ਕੋਲ ਹੁਣ ਇੰਨਾ ਸਮਾਂ ਨਹੀਂ ਹੋਣਾ, ਮੈਂ ਹਿੰਦੂ ਤੀਰਥਾਂ ਦੀ ਗੱਲ ਕਰ ਲਵਾਂ।
ਹਾਂਜੀ, ਨਹੀਂ ਐਸ ਹਾਂਜੀ।
ਸਤਿਗੁਰੂ ਦੀ ਜੇ ਪ੍ਰਚਾਰ ਫੇਰੀ ਦੇਖਾਂਗੇ, ਹਿੰਦੂ ਤੀਰਥਾਂ ਦੀ ਆਜ਼ਾਦੀ, ਜਿੰਨੇ ਹਿੰਦੂ ਤੀਰਥ ਆ।
ਅੱਛਾ ਜੀ।
ਔਰ ਸਤਿਗੁਰੂ ਦੀ ਜੇ ਬਾਣੀ ਦੇਖਾਂਗੇ, ਬਾਣੀ ਦੇ ਵਿੱਚ ਇਸਲਾਮ ਦਾ ਇੱਕ ਸ਼ਬਦ ਵੀ ਨਹੀਂ ਵਰਤਿਆ। ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਵਿੱਚ ਫਾਰਸੀ ਵੀ ਹੈਗੀ ਆ, ਅਰਬੀ ਵੀ ਹੈਗੀ ਆ, ਤੇ ਨਾਲ ਨਾਲ ਜਿਹੜੇ ਅੱਲਾ ਦੇ ਨਾਂ ਦੇ ਨਾਲ ਜੁੜੇ, ਪਰਮਾਤਮਾ ਦੇ ਨਾਂ ਜਿਹੜੇ ਇਸਲਾਮ ਦੇ ਵਿੱਚ ਲੈ ਗਏ ਆ, ਉਹ ਵੀ ਹੈਗੇ ਆ।
ਜੀ।
ਪਰ ਗੁਰੂ ਤੇਗ ਬਹਾਦਰ ਦੀ ਬਾਣੀ 'ਚ ਨਹੀਂ ਇੱਕ ਵੀ, ਕਿਉਂਕਿ ਉੱਧਰੋਂ ਜ਼ੁਲਮ ਹੋ ਰਿਹਾ ਸੀਗਾ। ਜ਼ੁਲਮ ਨੂੰ ਜਦੋਂ ਹੋ ਰਿਹਾ ਸੀਗਾ, ਲੋਕਾਂ ਨੂੰ ਡਰਾਇਆ ਜਾ ਰਿਹਾ ਸੀ, ਜਿਨ੍ਹਾਂ ਨੂੰ ਡਰਾਇਆ ਜਾ ਰਿਹਾ ਸੀ ਉਹਨਾਂ ਦੀਆਂ ਤਸ਼ਵੀਰਾਂ ਆ।
ਉਹਨਾਂ ਦੇ
ਅਜ਼ਾਮਲ ਹਿੰਦੂ ਧਰਮ ਚੋਂ, ਧਰੂ ਹਿੰਦੂ ਧਰਮ ਚੋਂ, ਪ੍ਰਹਿਲਾਦ ਹਿੰਦੂ ਧਰਮ ਚੋਂ, ਗਣਕਾ ਹਿੰਦੂ ਧਰਮ ਚੋਂ, ਰਾਮ ਦਾ ਸ਼ਬਦ ਹਿੰਦੂ ਧਰਮ ਚੋਂ, ਸਾਰੇ ਸ਼ਬਦ ਹਿੰਦੂ ਧਰਮ ਵਾਲੇ ਵਰਤੇ ਤੇ ਹਿੰਦੂ ਤੀਰਥਾਂ ਤੇ ਜਾ ਕੇ ਪ੍ਰਚਾਰ ਕੀਤਾ। ਜਿੱਦਾਂ ਉਹਨਾਂ ਨੂੰ ਸਮਝਾਇਆ ਜਾ ਸਕਦਾ ਸੀ ਉੱਦਾਂ ਸਮਝਾਇਆ, ਉਹਨਾਂ ਦੀ ਧਾਰਨਾ ਦੇ ਕੇ ਜਿਹੜੇ ਉਹਨਾਂ ਦੇ ਮਨ 'ਚ ਪਹਿਲਾਂ ਹੀ ਵਸਿਆ ਹੋਇਆ ਸੀ। ਇਹ ਗੁਰੂ ਤੇਗ ਬਹਾਦਰ ਜੀ ਦੇ। ਤੇ ਬਾਣੀ ਦੇ ਜਿਹੜੇ ਸ਼ਬਦਾਵਲੀ ਵੀ ਉਹਨਾਂ ਦੀ ਆ, ਪੰਜਾਬੀ ਨਹੀਂ ਹੈਗੀ। ਗੁਰੂ ਨਾਨਕ ਸਾਹਿਬ ਦੀ ਬਹੁਤੀ ਪੰਜਾਬੀ ਆ, ਅਰਬੀ ਫਾਰਸੀ ਵੀ ਹੈਗੀ ਆ, ਬਾਕੀ ਸ਼ਬਦ ਹੈਗੇ ਆ। ਗੁਰੂ ਤੇਗ ਬਹਾਦਰ ਦੀ ਸਾਰੀ ਦੀ ਸਾਰੀ ਬਾਣੀ ਸਮੇਤ ਸ਼ਲੋਕਾਂ ਦੇ ਸਮੇਤ ਸ਼ਬਦਾਂ ਦੇ ਸਾਰੀ ਦੀ ਸਾਰੀ ਬਾਣੀ ਜਿਹੜੀ ਹਿੰਦਕੀ ਆ, ਜਿਹੜੀ ਪੂਰੇ ਹਿੰਦੁਸਤਾਨ ਸਮਝੀ ਜਾਂਦੀ ਸੀ, ਜਿਹੜੀ ਬਿਹਾਰ 'ਚ ਸਮਝੀ ਜਾਂਦੀ ਸੀ, ਬੰਗਾਲ 'ਚ ਸਮਝੀ ਜਾਂਦੀ ਸੀ, ਅਸਾਮ 'ਚ ਸਮਝੀ ਜਾਂਦੀ ਸੀ, ਢਾਕੇ 'ਚ ਸਮਝੀ ਜਾਂਦੀ ਸੀ।
ਹਿੰਦ ਸਮਝੀ ਜਾਂਦੀ।
ਗੁਰੂ ਤੇਗ ਬਹਾਦਰ ਦੇ ਸਾਰੇ ਦੇ ਸਾਰੇ ਤਸ਼ਬੀਹਾਂ ਬਿੰਬ ਜਿਹੜੇ ਹੈਗੇ ਆ ਉਹ ਹਿੰਦੂ ਗ੍ਰੰਥਾਂ ਵਾਲੇ ਆ ਸਾਰੇ, ਕਿਉਂਕਿ ਸਮਝਾਇਆ ਜਾਣਾ ਸੀ ਉਹਨਾਂ ਲੋਕਾਂ ਨੂੰ। ਔਰ ਗੁਰੂ ਨਾਨਕ ਸਾਹਿਬ ਤੋਂ ਬਾਅਦ ਵਿੱਚ ਗੁਰੂ ਤੇਗ ਬਹਾਦਰ ਪਹਿਲੇ ਗੁਰੂ ਆ ਜਿਹੜੇ ਉਸ ਰਸਤੇ ਤੇ ਤੁਰੇ ਆ ਜਿਹੜਾ ਰਸਤੇ ਤੇ ਗੁਰੂ ਨਾਨਕ ਸਾਹਿਬ ਤੁਰੇ ਸੀਗੇ। ਸਾਰੀਆਂ ਧਰਮਸ਼ਾਲਾ ਜਿੱਥੇ ਜਿੱਥੇ ਸੀਗੇ, ਜਿਨ੍ਹਾਂ ਨੂੰ ਖਤਰੇ ਦੇ ਸੁਨੇਹੇ ਆ ਰਹੇ ਸੀਗੇ, ਉਹਨਾਂ ਸਾਰੀਆਂ ਧਰਮਸ਼ਾਲਾ 'ਚ ਗਏ ਆ ਔਰ ਉੱਥੇ ਜਾ ਕੇ ਪ੍ਰਚਾਰ ਕੀਤਾ, ਉੱਥੇ ਜਾ ਕੇ ਬੈਠੇ ਆ, ਉੱਥੋਂ ਦੇ ਰਾਜਾ ਮਹਾਰਾਜਾ ਨੂੰ ਮਿਲੇ, ਉੱਥੋਂ ਦੇ ਨਵਾਬਾਂ ਨੂੰ ਮਿਲੇ ਆ, ਉਹਨਾਂ ਨੂੰ ਹੌਸਲੇ ਦਿੱਤੇ ਆ ਕਿ ਪਹਿਲਾਂ ਤੁਸੀਂ ਬੜੀਆਂ ਆਜ਼ਾਦੀਆਂ ਮਾਣੀਆਂ ਆ, ਜੇ ਉਹ ਸਮਾਂ ਹੁਣ ਨਹੀਂ ਰਿਹਾ ਤੇ ਇਹ ਵੀ ਸਮਾਂ ਨਹੀਂ ਜੇ ਰਹਿਣਾ, ਪਰ ਪਰਮਾਤਮਾ ਦੇ ਨਾਂ ਨਾਲ ਜੁੜੇ ਰਹੋ।
ਭਾਜੀ ਮੈਂ ਇੱਥੇ ਥੋੜ੍ਹਾ ਜਿਹਾ ਲਾਲਚੀ ਹੋ ਰਿਹਾ, ਆਹ ਹੀ ਗੱਲਬਾਤ ਥੋੜ੍ਹੀ ਬਹੁਤੀ ਇਸ ਐਪੀਸੋਡ 'ਚ ਆਪਾਂ ਕਰ ਲਈ ਆ, ਇਹਨੂੰ ਅੱਗੇ ਆਪਾਂ ਫੇਰ ਵਧਾਵਾਂਗੇ ਮੋਹਰਲੇ ਐਪੀਸੋਡ ਦੇ ਵਿੱਚ ਕਿ ਜਿਹੜੇ ਲੋਕ ਸ਼ਾਇਦ ਇਹਨੂੰ ਨਾ ਦੇਖਣ ਉਹਨੂੰ ਦੇਖਣ ਅਤੇ ਉਹਨਾਂ ਨੂੰ ਵੀ ਸਮਝ ਆਵੇ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਕਿਉਂ ਦੱਖਣ ਵੱਲ ਜਾਣਾ ਪਿਆ ਸੀਗਾ। ਔਰੰਗਜ਼ੇਬ ਦਾ ਜ਼ੁਲਮ ਇੰਨਾ ਵੱਧ ਚੁੱਕਾ ਸੀ ਕਿ ਮਹਾਰਾਜ ਨੂੰ ਉੱਧਰ ਨੂੰ ਜਾਣਾ ਪਿਆ। ਔਰ ਇਹ ਐਪੀਸੋਡ ਅਸੀਂ ਅੱਜ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਐਪੀਸੋਡ ਦੇ ਵਿੱਚ ਅਸੀਂ ਫੇਰ ਗੱਲਬਾਤ ਇੱਥੋਂ ਹੀ ਸ਼ੁਰੂ ਕਰਾਂਗੇ। ਉਦੋਂ ਤੱਕ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਖਾਲਸਾ, Waheguru ਜੀ ਕੀ ਫਤਿਹ।